ਭਾਵੇ।
ਸਤਿ ਸ੍ਰੀ ਅਕਾਲ। ਮਾੜਾ ਜਿਹਾ ਆਹ ਤੋੜ ਦੇ, ਮਾੜਾ ਜਿਹਾ। ਆਹ ਵੱਢ ਯਾਰ ਮਾੜਾ ਜਿਹਾ।
ਇਹ ਪਾਇਆ ਨਹੀਂ। ਨਾਰ ਵੀ ਰਹਿ ਗਏ।
ਨਾਰ ਤਾਂ ਉਦਾਂ ਪਾ ਦੇਣਾ।
ਦੂਜਾ ਪਾ ਦੇ।
ਉਦਾਂ ਪਾ ਦੇਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਤਨਾਮ ਸਿੰਘ ਥਿੰਦ, ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੰਸਥਾ ਤੋਂ ਜਲਾਲਾਬਾਦ ਫਿਰੋਜ਼ਪੁਰ ਗੁਰੂ ਸਾਹਿਬ ਸਮੁੱਚੀ ਟੀਮ, ਔਰ ਅੱਜ ਅਸੀਂ ਪਹੁੰਚੇ ਹਾਂ ਹਰਫਕੇ ਸਰਦਾਰ ਅਨੂਪ ਸਿੰਘ ਜੋ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਨੇ, ਜਿੱਥੇ ਉਹਨਾਂ ਨੇ ਜੂਸ ਦਾ ਕਾਊਂਟਰ ਵਾਸਤੇ ਸੇਵਾ ਵਾਸਤੇ ਆਪਾਂ ਪਹੁੰਚੇ ਹਾਂ। ਜਲਾਲਾਬਾਦ ਦੇ ਸਮੁੱਚੇ ਵੀਰਾਂ ਵੱਲੋਂ ਭਾਰਤੀ ਕਿਸਾਨ ਯੂਨੀਅਨ ਕਾਦੀਆਂ, ਭਾਈ ਕਨ੍ਹਈਆ ਵੈਲਫੇਅਰ ਸੁਸਾਇਟੀ, ਦਸ਼ਮੇਸ਼ ਸੇਵਾ ਸੁਸਾਇਟੀ, ਸਰਕਾਰੀ ਖਾਲਸਾ ਜਥੇਬੰਦੀ ਦੇ ਸਾਰੇ ਆਗੂ ਸਾਹਿਬਾਨ ਇੱਥੇ ਪਹੁੰਚ ਕੇ ਕਾਊਂਟਰ ਦਾ ਸੇਵਾ, ਫਰੂਟ ਦਾ ਜਿੰਨੀ ਸਾਰੀ ਸੇਵਾ ਔਰ ਜੂਸਰ, ਮਿਕਸਰ, ਸਾਰਾ ਸਮਾਨ ਇੱਥੇ ਅੱਜ ਇਸ ਵੀਰ ਨੂੰ ਪਹੁੰਚਾਇਆ ਗਿਆ। ਔਰ ਮੈਂ ਇੱਕ ਬੇਨਤੀ ਕਰੂੰਗਾ, ਫਿਰੋਜ਼ਪੁਰ ਤੋਂ ਜਦੋਂ ਮੱਲਾਂਵਾਲੀ ਸਾਈਡ ਤੋਂ ਆਉਂਦੇ ਹੋ, ਹਰਫਕੇ ਬਿਲਕੁਲ ਸਟੇਸ਼ਨ ਪੁਲਿਸ ਥਾਣੇ ਦੇ ਨਾਲ ਬਾਈ ਦਾ ਖਾਲਸਾ ਜੂਸ ਬਾਰ ਇੱਥੇ ਕੰਮ ਸ਼ੁਰੂ ਹੋ ਗਿਆ ਵਾ। ਔਰ ਮੇਰਾ ਵੀਰ ਜੋ ਵੀ ਆਉਂਦਾ ਫਿਰੋਜ਼ਪੁਰ, ਅੱਗੇ ਗਰਮੀ ਦਾ ਮੌਸਮ ਹੈ ਤੇ ਜਿਹੜਾ ਵੀਰ ਆਏਗਾ ਫਿਰੋਜ਼ਪੁਰ ਤੋਂ ਇੱਥੇ ਜ਼ਰੂਰ ਸਟਾਪੇਜ ਕਰਕੇ ਇੱਕ ਜਾਂ ਦੋ ਗਲਾਸ ਪਰਿਵਾਰ ਦੇ ਸਾਥ ਇੱਥੇ ਪੀ ਕੇ ਜਾਣਾ, ਕਿਉਂਕਿ ਪਰਿਵਾਰ ਦੇ ਜਦੋਂ ਤੁਸੀਂ ਪੀਓਗੇ ਔਰ ਇਸ ਵੀਰ ਦੀ ਫੁੱਲ ਮਦਦ ਹੋਏਗੀ, ਉਹਨਾਂ ਪੈਸਿਆਂ ਨਾਲ ਰੁਜ਼ਗਾਰ ਇਹ ਵੀਰ ਆਪਦਾ ਕੰਮ ਚਲਾ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜੀ ਸ਼ਹੀਦ ਭਾਈ ਰਸਾਲ ਸਿੰਘ ਦਾ ਛੋਟਾ ਲੜਕਾ ਅਨੂਪ ਸਿੰਘ ਗੱਲ ਕਰਦਾ, ਪਿੰਡ ਆਰਫਕੇ, ਜ਼ਿਲ੍ਹਾ ਫਿਰੋਜ਼ਪੁਰ ਤੋਂ। ਮੈਂ, ਤੁਹਾਨੂੰ ਪਤਾ, ਦਾੜ੍ਹੀ ਮੇਰੀ ਦੇ ਬੱਗੇ ਆ ਗਏ ਆ ਤੇ ਬਹੁਤ ਹੀ ਬੱਗੇ ਆਉਣ ਤੇ ਜਦੋਂ ਦਾ ਹੀ ਸੁਰਤ ਸੰਭਲਿਆ, ਉਦੋਂ ਦਾ ਹੀ ਫੋਨ ਲਾਉਣ ਲੱਗੇ ਆ। ਇਹ ਨਹੀਂ ਮੈਂ ਕਹਿੰਦਾ ਕਿ ਫੋਨ ਨਹੀਂ ਲਾਉਂਦੇ, ਫੋਨ ਲਾਉਣ ਲੱਗਿਆ ਸਾਰੇ ਕਹਿੰਦੇ ਸੀ ਵੀ ਮਦਦ ਕਰਾਂਗੇ, ਅੱਜ ਕਰਾਂਗੇ, ਕੱਲ੍ਹ ਕਰਾਂਗੇ, ਬਸ ਬਾਅਦ ਚ ਬਲੌਕ ਚ ਨੰਬਰ ਪੈ ਜਾਂਦਾ। ਤੇ ਇਹਨੇ ਜਿੰਨੇ ਵੀ ਵੀਰੇ ਆਏ ਨੇ, ਜਿੰਨੇ ਵੀ ਤੁਸੀਂ ਵੀਡੀਓ 'ਚ ਵੇਂਹਦੇ ਪਏ ਜੇ, ਮੇਰੇ ਵਾਸਤੇ ਮਹਾਰਾਜਾ ਰਣਜੀਤ ਦਾ ਜਿਵੇਂ ਰਾਜ ਸੀ ਨਾ, ਕੋਈ ਭੁੱਖਾ ਨਹੀਂ ਸੀ ਸੌਂਦਾ ਤੇ ਕੋਈ ਚੋਰੀ ਨਹੀਂ ਸੀ ਹੁੰਦੀ। ਮੈਨੂੰ ਅੱਜ ਯਕੀਨ ਕਰਿਆ ਜੇ, ਅੱਖਾਂ 'ਚੋਂ ਹੰਝੂ ਤੱਕ ਵਗਣ ਨੂੰ ਤਿਆਰ ਨੇ ਵੀ ਮਹਾਰਾਜਾ ਰਣਜੀਤ ਸਿੰਘ ਦੀ ਵਾਕਈ ਫੋਟੋ ਲੱਗੀ ਏ ਤੇ ਸੋਚ ਵੀਰਾਂ ਦੀ ਇੰਨੀ ਏ ਵੀ ਜੋ ਇਹਨਾਂ ਨੇ ਕਿਹਾ ਏ ਉਹ ਮੈਨੂੰ ਲੈ ਕੇ ਦਿੱਤਾ। ਬਾਕੀ ਮੈਂ ਇਲਾਕੇ ਦੀ ਸੰਗਤ ਨੂੰ ਇਹੀ ਬੇਨਤੀ ਕਰਨੀ ਚਾਹੁੰਦਾ ਕਿ ਲੰਘਦੇ ਟੱਪਦੇ ਮੇਰੇ ਤੋਂ ਜੂਸ ਜ਼ਰੂਰ ਪੀਓ, ਜੇ ਜੂਸ ਪੀਓਗੇ ਤੇ ਮੇਰੀ ਮਦਦ ਹੋ ਜਾਊਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਰਕਾਰੇ ਖਾਲਸਾ ਜਥੇਬੰਦੀ ਵੱਲੋਂ ਆਰਫਕੇ ਪਿੰਡ ਪਹੁੰਚੇ ਹਾਂ, ਭਾਈ ਰਸਾਵਲ ਸਿੰਘ ਦੇ ਪਰਿਵਾਰ ਨੂੰ, ਸਰਦਾਰ ਅਨੂਪ ਸਿੰਘ ਨੂੰ। ਮੇਰੇ ਵੀਰ ਨੇ ਇੱਕ ਆਵਾਜ਼ ਮਾਰੀ ਸੀ ਵੀ ਅਸੀਂ ਕਾਰੋਬਾਰ ਕਰਨਾ ਹੈ। ਉਹਦੇ ਕਾਰੋਬਾਰ ਦੀ ਮਦਦ ਲਈ ਇਹ ਜੂਸ ਦਾ ਸਾਰਾ ਸਮਾਨ, ਇਹ ਵੀਰ ਕਹਿੰਦਾ ਜੂਸ ਦਾ ਕੰਮ, ਜੂਸ ਦਾ ਸਾਰਾ ਸਮਾਨ ਦੇ ਚੱਲੇ ਹਾਂ। ਵੀ ਮੈਂ ਸਾਰਿਆਂ ਨੂੰ ਇੱਕੋ ਅਪੀਲ ਕਰੂੰਗਾ ਵੀ ਇਸ ਵੀਰ ਦੀ ਇਸ ਕਾਰੋਬਾਰ 'ਚ ਸਾਰੇ ਵੀਰ ਮਦਦ ਕਰੋ। ਜਿੱਥੇ ਵੀ ਸ਼ਹੀਦ ਪਰਿਵਾਰ ਮਿਲਦੇ ਨੇ, ਉਹਨਾਂ ਦੀ ਵੱਧ ਤੋਂ ਵੱਧ ਕਾਰੋਬਾਰ ਚਲਾਉਣ 'ਚ ਮਦਦ ਕਰੋ।
ਤੁਹਾਡੇ ਜਥੇਬੰਦੀ ਵੱਲੋਂ ਹੋਰ ਕੀ ਕੀ ਉਪਰਾਲੇ ਕੀਤੇ ਜਾ ਰਹੇ?
ਸਾਡੇ ਜਥੇਬੰਦੀ ਵੱਲੋਂ ਜਿਹੜੇ ਵੀ ਸ਼ਹੀਦ ਸਿੰਘ ਪਰਿਵਾਰ ਨੇ, ਉਹਨਾਂ ਦੇ ਕਾਰੋਬਾਰ 'ਚ ਮਦਦ ਕੀਤੀ ਜਾਂਦੀ ਹੈ। ਨਾਲ ਹੀ ਮਹਾਰਾਜਾ ਰਣਜੀਤ ਸਿੰਘ ਦੀ ਤਸਵੀਰ ਘਰ ਘਰ ਪਹੁੰਚਾਉਣ ਦਾ ਉਪਰਾਲਾ ਹੈ। ਨਾਲ ਹੀ ਖਾਲਸਾ ਰਾਜ ਨੂੰ ਘਰ ਘਰ ਪਹੁੰਚਾਉਣ ਦਾ, ਮਹਾਰਾਜਾ ਰਣਜੀਤ ਸਿੰਘ ਦੀ ਸੋਚ ਨੂੰ ਘਰ ਘਰ ਪਹੁੰਚਾਉਣ ਦਾ ਸਾਡਾ ਉਪਰਾਲਾ ਹੈ। ਨਾਲ ਹੀ ਜਿਹੜੇ ਚੰਗੇ ਬੱਚੇ ਕੋਈ ਚੰਗਾ ਕੰਮ ਕਰਦੇ ਨੇ, ਉਹਨਾਂ ਨੂੰ ਚਾਂਦੀ ਦੇ ਸਿੱਕਿਆਂ ਨਾਲ ਸਨਮਾਨਿਤ ਕੀਤਾ ਜਾਂਦਾ ਹੈ।